CIA ਸਟਾਫ ਨੇ ਦੋ ਪਿਸਤ ਤੋਲਣ ਸਮੇਤ ਕਈ ਵਾਰ ਦਾਤਾਂ ਵਿੱਚ ਸ਼ਾਮਿਲ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਬਿਊਰੋ ਚੀਫ ਦਵਿੰਦਰ ਸਿੰਘ ਕਰ ਗੁਰਦਾਸਪੁਰ CIA ਸਟਾਫ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਨੌਜਵਾਨ ਰਿਤਿਕ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲੋਂ 32 ਹੀਟਾਂ ਲਕੀਰ 32 ਬੋਰ ਦਾ ਇੱਕ ਇੱਕ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ ਪੁਲਿਸ ਮੁਤਾਬਕ આરોપી ਰਿਤਿਕ ਦੇ ਗੈਂਗਸਟਰਾਂ ਨਾਲ ਸੰਬੰਧ ਦੱਸੇ ਜਾ ਰਹੇ ਹਨ ਅਤੇ ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਵਾਰਦਾਤਾਂ ਵੀ ਕੀਤੀਆਂ ਗਈਆਂ ਹਨ ਉਹ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਤੋਂ ਭੱਜ ਰਿਹਾ ਸੀ ਅਤੇ ਅੱਜ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਉਸ ਨੂੰ ਉਸ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ ਜਦ ਕਿ ਗੁਰਪ੍ਰੀਤ ਵੀ ਆਪਣੀ ਕਈ ਸਾਥੀਆਂ ਨਾਲ ਮਿਲ ਕੇ ਕਈ ਵਾਰਦਾਤਾ ਵਿਚ ਸ਼ਾਮਲ ਰਿਹਾ ਹੈ ਦੋਹਾਂ ਤੇ ਪਹਿਲਾ ਹੀ ਕਈ ਮੁਕਦਮੇ ਦਰਜ ਹਨ ਜਿਨ੍ਹਾਂ ਦੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਗ੍ਰਿਫਤਾਰੀ ਅਤੇ ਰਿਕਵਰੀ ਵੀ ਹੋਣ ਦੀ ਉਮੀਦ ਹੈ ਜਦੋਂ ਇੱਕ 133 ਬੜਾ 23 ਮੁਕਦਮਾ 307 ਤੇ 336 ਸਚੇ ਚਿਰਿੰਜਨ ਆਰ ਆਜਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਕੋਲੋਂ ਇੱਕ ਪਿਸਤਲ ਬਰਾਬਰ ਹੋਇਆ ਬਤੀਬੌਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ 3 ਰਾਉਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਅ ਬੜਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੌਰ ਨਜਾਇਜ਼ ਬਰਾਮਦ ਹੋਇਆ ਪਹਿਲਾਂ ਕੋਈ ਫੇਸਪੂਟ ਪਹਿਲਾਂ ਤਾਂ ਤੁਸੀਂ ਜਾਂ ਕੀ ਅਪਲੋਡ ਹੀ ਦਿੱਤੀ ਹੈ ਜਿਹੜਾ ਰਿਤਿਕ ਆਦਿ ਤੇ ਕਾਫੀ ਮਕਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆਂ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪਜੀ ਦਾਲ ਸ਼ੇਅਰ ਕੀਤੀ ਜਾਵੇਗੀ ਹੋਰ ਕਿੰਨੇ ਕਿੰਨੇ ਤੇ ਕਾਰੋਬਾਰਕ ਕਰਦੇ ਨੇ ਜਿਹੜਾ ਰਿਤਿਕ ਹੈ ਦੀ ਉਮਰ ਤੇ 22 ਸਾਲ ਦੀ ਹੈ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਕੀਤੀਆਂ ਵਾ ਔਰ ਜਿਹੜਾ ਗੁਰਪ੍ਰੀਤ ਹੈ ਇਹ ਜੇ ਇਹਦੇ ਜਿਹੜੇ ਪਿਛਲੇ ਮੁਕਦਮੇ ਆ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬਰਾਮਦ ਹੋਏ ਨੇ ਕਿਸੇ ਵੱਡੀ ਬਾਤ ਨੂੰ ਜਾਂ ਮੇਰੇ ਚਾਹ ਵੈਸੇ ਕੁਰੀ ਤੋਂ ਦੇ ਪਰ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੈ ਇਹਨਾਂ ਦਾ ਰਮਾਂਡ ਲੈ ਕੇ ਸਾਰੀ ਪੁਸ਼ੀਅਸ਼ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਂਦੀ ਹੈ ਤੇ ਉਹ ਜ਼ਰੂਰ ਸ਼ਿਰਕਤ ਕਰ ਜਾਈਏ ਹੋ ਸਕ ਆ ਹੋਰ ਵੀ ਬਰਾਮਦੀਆਂ ਹੋਣਦੀ ਚੰਦੂ ਸੰਭਾਵਨਾ ਵਾ ਔਰ ਡਰੈਗ ਦੇ ਉਤੇ ਔਰ ਜਿਹੜੇ ਆਰੰਧ ਦੇ ਉਤੇ ਇਹਨਾਂ ਕੋ ਡੰਗਾਈ ਨਾ ਪੁੱਛ ਕੇ ਸਕੀਤੀ ਹੋ ਗਈ। ਇਸ ਲਈ ਫੜੇ ਗਏ ਤੇ ਲਗਾ ਕੇ ਰੱਖੀ ਸੀ ਜਨਾਂ ਦਾ ਕੋਲ ਬਰਾਮਦਗੀ ਹੋਈ ਆ ਇੱਕ ਦੇ ਤੇ ਕੋਲ ਬਰਾਮਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਵੱਲੋਂ ਲੱਭ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਆਪਰਾਮ ਕੀਤਾ ਸੀ ਕਿਹੜਾ ਗਰੁੱਪ ਚਾਲ ਜੀ ਗੋ ਬਣਾ ਰੱਖਿਆ ਸੀ ਕਿਹੜਾ ਗਰੁੱਪ ਚਾਲ ਨਹੀਂ ਗਰੁੱਪ ਦਾ ਨਾਮ ਹੀ ਹੁੰਦੀ ਹੈ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ ਵੀ ਲੋਡਿੰਦਾ ਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁਛੀ ਗੈਸ ਚ ਆਇਆ ਵਾ ਤੇ ਉਹਦੂ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾ ਰਹੀ ਹੈ